ਜਦੋਂ ਸਾਨੂੰ ਪਤਾ ਲੱਗਿਆ, ਉਹ ਵਾਪਸ ਚਲੇ ਗਏ। 25-30 ਮੁੰਡੇ ਆਏ, ਇਹ ਬੈਠਾ ਸੀ ਇੱਦਾਂ ਬਾਹਰ ਆਪਣੇ, ਜਿੱਦਾਂ ਬਾਹਰ ਸਾਰੇ ਨਾਰਮਲ ਲੋਕੀ ਬਹਿ ਜਾਂਦੇ ਆ ਰਾਤ ਨੂੰ, ਬੈਠਾ ਫੋਨ ਚਲਾਉਂਦਾ ਪਿਆ। ਉਹ ਆਏ, ਉਹਨਾਂ ਨੇ ਇੱਕ ਸਿਰ 'ਚ ਮਾਰਿਆ ਉਹਦੇ, ਇੱਥੇ ਸਿਰ ਦੇ ਵਿੱਚ ਲੱਗੀ। ਦੂਜਾ ਇਹ ਭੱਜ ਗਿਆ ਉੱਠ ਕੇ ਜਦੋਂ ਸਿਰ 'ਚ ਵੱਜੀ। ਉਹਨਾਂ ਨੇ ਪਿੱਛੋਂ ਬੋਤਲਾਂ, ਬੋਰਾ ਭਰ ਕੇ ਲੈ ਕੇ ਆਏ ਸੀ ਬੋਤਲਾਂ ਦਾ, ਬੋਤਲਾਂ ਮਾਰਨੀਆਂ ਸ਼ੁਰੂ ਕਰਤੀਆਂ ਗਲੀ ਦੇ ਅੰਦਰ, ਮੰਦਿਰ ਦੇ ਵਿੱਚ, ਤੇ ਗਾਲਾਂ ਕੱਢਦੇ ਰਹੇ।
ਕੁਛ ਵੀ ਨਹੀਂ ਹੋਇਆ ਸੀਗਾ ਜੀ, ਇੱਦਾਂ ਬਸ ਖੜੇ ਸੀ ਅਸੀਂ ਵੀ। ਉਹ ਕਿੰਨੇ 25-30 ਜਣੇ ਆਏ ਸੀਗੇ, ਉਹ ਆ ਕੇ ਮਹੱਲੇ 'ਚ ਹਮਲਾ ਕਰ ਗਏ।
ਤੇ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਦੇ ਕੋਲ?
ਸਾਰੇ ਐਡੀਆਂ ਐਡੀਆਂ ਤਲਵਾਰਾਂ ਵੱਡੀਆਂ ਵੱਡੀਆਂ ਨਾਲ ਲਈ ਫਿਰਦੇ ਨੇ। ਬਹੁਤ ਮਤਲਬ ਤਲਵਾਰਾਂ ਸੀ, ਇੱਕ ਬੋਰਾ ਸੀ, ਬੋਰੇ ਦੇ ਵਿੱਚ ਬੋਤਲਾਂ ਸੀ, ਬੋਤਲਾਂ ਹੋ ਗਈਆਂ ਤੇ ਹੋਰ ਕਿੰਨਾ ਕੁਝ ਵਿੱਚ ਉਹਦੇ, ਇੱਟਾਂ ਜੋ ਵੀ ਆ ਸਾਰਾ।
ਤੇ ਅੱਜ ਕੋਈ ਤਿੰਨ ਵਾਰੀ ਹਮਲਾ ਕਰਨ ਆਏ ਮੁੰਡੇ ਤੇ ਰਾਤ ਨੂੰ ਇੱਕ ਮੁੰਡਾ ਇਹਨਾਂ ਦੇ ਹੱਥ ਆ ਗਿਆ, ਬਹੁਤ ਬੁਰੀ ਤਰ੍ਹਾਂ ਤੁਹਾਨੂੰ ਦਿਖਾਇਆ ਵੀ ਉਹਦੇ ਕਿੰਨੀਆਂ ਬੁਰੀ ਤਰ੍ਹਾਂ ਸੱਟਾਂ ਮਾਰੀਆਂ। ਤੇ ਮੇਰਾ ਖਿਆਲ ਪੰਜ ਵਾਰੀ ਐਸਐਚਓ ਸਾਹਿਬ ਨੂੰ ਫੋਨ ਕਰਤਾ, ਉਹਨਾਂ ਨੇ ਨਹੀਂ ਚੱਕਿਆ। ਏਡੀਸੀ 1 ਸਾਹਿਬ ਦਾ ਫੋਨ ਨਹੀਂ ਮਿਲ ਰਿਹਾ, ਏਸੀਪੀ ਸਾਹਿਬ ਨੇ ਨਹੀਂ ਚੱਕਿਆ। ਮਤਲਬ ਰੱਬ ਆਸਰੇ ਹੀ ਹੈ ਸਾਰਾ ਕੁਝ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। ਤੇਜ਼ਧਾਰ ਹਥਿਆਰਾਂ ਦੇ ਨਾਲ ਕੁਝ ਨੌਜਵਾਨ ਇੱਕ ਨੌਜਵਾਨ ਤੇ ਹਮਲਾ ਕਰ ਦਿੰਦੇ ਆ। ਜਾਣਕਾਰੀ ਲੈ ਲੈਣੇ ਪੂਰੀ। ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਕੁਲ ਕਲਿਆਣ।
ਇਹ ਕੀ ਹੋਇਆ ਕੀ ਸੀ ਅੱਜ?
ਮੇਰੀ ਉੱਥੇ ਸ਼ਾਪ ਆ ਰੋਡ ਦੇ ਉੱਤੇ, ਜਿੱਥੇ ਆਪਾਂ ਮਤਲਬ ਇਹ ਵਾਰਦਾਤ ਹੋਈ ਆ।
ਹੂੰ
ਤੇ ਮੈਂ ਸ਼ਾਪ ਬੰਦ ਕਰ ਰਿਹਾ ਸੀਗਾ, ਅਚਾਨਕ ਹੀ ਆਵਾਜ਼ ਆਈ ਵੀ ਜਿੱਦਾਂ ਮੁੰਡੇ ਲੜਦੇ ਪਏ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਇੰਨੀਆਂ ਕੁ ਲੜਾਈਆਂ ਹੁੰਦੀਆਂ ਰਹਿੰਦੀਆਂ।
ਹੂੰ
ਤੇ ਜਦੋਂ ਜ਼ਿਆਦਾ ਹੀ ਪਤਾ ਲੱਗਿਆ ਕਿ ਮਾਰ ਕੇ ਹੁਣੇ, ਮੈਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਆਪਣਾ ਹੀ ਦੋਸਤ ਹੈ ਉਹ, ਵੀ ਆਪਣੇ ਮੁੰਡਾ ਆ।
ਹੂੰ ਹੂੰ
ਜਦੋਂ ਸਾਨੂੰ ਪਤਾ ਲੱਗਿਆ, ਉਹ ਵਾਪਸ ਚਲੇ ਗਏ। 25-30 ਮੁੰਡੇ ਆਏ, ਇਹ ਬੈਠਾ ਸੀ ਇੱਦਾਂ ਬਾਹਰ ਆਪਣੇ, ਜਿੱਦਾਂ ਬਾਹਰ ਸਾਰੇ ਨਾਰਮਲ ਲੋਕੀ ਬਹਿ ਜਾਂਦੇ ਆ ਰਾਤ ਨੂੰ, ਬੈਠਾ ਫੋਨ ਚਲਾਉਂਦਾ ਪਿਆ।
ਹੂੰ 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 ਹੂੰ
ਉਹ ਆਏ, ਉਹਨਾਂ ਨੇ ਇੱਕ ਸਿਰ 'ਚ ਮਾਰਿਆ ਉਹਦੇ, ਇੱਥੇ ਸਿਰ ਦੇ ਵਿੱਚ ਲੱਗੀ।
ਹੂੰ
ਦੂਜਾ ਇਹ ਭੱਜ ਗਿਆ ਉੱਠ ਕੇ ਜਦੋਂ ਸਿਰ 'ਚ ਵੱਜੀ।
ਹੂੰ
ਉਹਨਾਂ ਨੇ ਪਿੱਛੋਂ ਬੋਤਲਾਂ, ਬੋਰਾ ਭਰ ਕੇ ਲੈ ਕੇ ਆਏ ਸੀ ਬੋਤਲਾਂ ਦਾ, ਬੋਤਲਾਂ ਮਾਰਨੀਆਂ ਸ਼ੁਰੂ ਕਰਤੀਆਂ ਗਲੀ ਦੇ ਅੰਦਰ, ਮੰਦਿਰ ਦੇ ਵਿੱਚ, ਤੇ ਗਾਲਾਂ ਕੱਢਦੇ ਰਹੇ।
ਹੂੰ ਹੂੰ
ਹੁਣ ਇਹ ਹੈਗੀ ਕੋਈ ਆਪਸ ਦੀ ਇਹਨਾਂ ਦੀ ਪੁਰਾਣੀ ਕੋਈ ਮਹੱਲੇ ਦੇ ਮੁੰਡੇ ਦੀ ਰੰਜਿਸ਼ ਆ।
ਹੂੰ
ਉਹਨਾਂ ਨੇ ਟਾਰਗੇਟ ਸਾਰਾ ਮਹੱਲਾ ਰੱਖਿਆ ਹੋਇਆ ਵੀ ਜਿੰਨੇ ਗਲੀ ਦੇ ਛੋਟੇ ਛੋਟੇ ਮੁੰਡੇ ਉਹਨਾਂ ਨੂੰ ਵੀ ਮਾਰਦੇ ਆ, ਮਤਲਬ ਉਹਨਾਂ ਨੂੰ ਵੀ ਮਾਰ ਕੇ ਚਲੇ ਜਾਂਦੇ।
ਹੂੰ। ਜਿਹਨੂੰ ਮਾਰਿਆ ਹੋਇਆ, ਜਿਹਦੀ ਇੱਥੇ ਦਾਖਲ ਕਰਾਇਆ ਤੁਸੀਂ ਆਪਣੇ ਦੋਸਤ ਨੂੰ, ਕੀ ਨਾਮ ਆ ਉਹਦਾ?
ਉਹਦਾ ਨਾਮ ਦਿਨੇਸ਼ ਕੁਮਾਰ।
ਕੀ ਕਰਦਾ ਕੀ ਹੈ?
ਉਹ ਮੇਰੇ ਨਾਲ ਹੀ ਆ, ਹਾਂਜੀ, ਸ਼ਾਪ 'ਤੇ ਹੀ ਮੇਰੇ ਕੋਲ ਹੀ ਲੱਗਿਆ ਹੋਇਆ ਸੀਗਾ।
ਅੱਛਾ।
ਤੇ ਫਿਲਹਾਲ ਇੱਥੇ ਮਲੇਰਕੋਟਲੇ ਕੁਕਿੰਗ ਸਿੱਖ ਕੇ ਮਲੇਰਕੋਟਲੇ ਦੇ ਵਿੱਚ ਗਿਆ ਸੀ ਤੇ ਉੱਥੋਂ ਦੀ ਵਾਪਿਸ ਇੱਧਰ ਆਇਆ ਦੁਬਾਰਾ।
ਤੇ ਕੌਣ ਨੇ ਇਹ ਜਿਹੜੇ ਨੌਜਵਾਨ ਜਿਹੜੇ ਨੇ ਹਮਲਾ ਕੀਤਾ ਹੋਇਆ?
ਇਹ ਨਹੀਂ ਜਾਣਦੇ ਕਿ ਮੈਂ ਕਦੀ ਦੇਖੇ ਹੀ ਨਹੀਂ ਉਹ ਮੁੰਡੇ ਪਹਿਲਾਂ।
ਅੱਛਾ
ਇਹ ਤਾਂ ਸਵੇਰੇ ਆਏ ਸੀਗੇ, ਸਵੇਰੇ ਆ ਕੇ ਦੁਬਾਰਾ ਫੇਰ ਦੁਬਾਰਾ ਆਏ ਰਾਤ ਨੂੰ ਇਹ।
ਅੱਛਾ। ਤੇ ਕਿਹੜੇ ਕਿਹੜੇ ਹਥਿਆਰ ਸੀਗੇ ਉਹਨਾਂ ਦੇ ਕੋਲ?
ਸਾਰੇ ਐਡੀਆਂ ਐਡੀਆਂ ਤਲਵਾਰਾਂ ਵੱਡੀਆਂ ਵੱਡੀਆਂ ਨਾਲ ਲਈ ਫਿਰਦੇ ਨੇ।
ਹਾਂ।
ਬਹੁਤ ਮਤਲਬ ਤਲਵਾਰਾਂ ਸੀ, ਇੱਕ ਬੋਰਾ ਸੀ, ਬੋਰੇ ਦੇ ਵਿੱਚ ਬੋਤਲਾਂ ਸੀ, ਬੋਤਲਾਂ ਹੋ ਗਈਆਂ ਤੇ ਹੋਰ ਕਿੰਨਾ ਕੁਛ ਵਿੱਚ ਉਹਦੇ, ਇੱਟਾਂ ਜੋ ਵੀ ਆ ਸਾਰਾ।
ਹੂੰ ਹੂੰ। ਤੇ ਹੁਣ ਡਾਕਟਰ ਕੀ ਕਹਿ ਰਹੇ ਨੇ?
ਡਾਕਟਰ ਦੇ ਸਰ, ਡਾਕਟਰ ਤਾਂ ਬਦਤਮੀਜ਼ ਨੇ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਕੋਈ ਜਵਾਬ ਨਹੀਂ ਦੇ ਰਹੇ।
ਹੂੰ
ਕੁਝ ਵੀ ਪੁੱਛ ਲਓ, ਕੋਈ ਜਵਾਬ ਨਹੀਂ।
ਹਾਂ, ਇਲਾਜ ਕਰ ਰਹੇ ਨਾ?
ਇਲਾਜ ਕਰ ਰਹੇ ਆ, ਅਸੀਂ ਕਿਹਾ ਵੀ ਮੁੰਡੇ ਦੇ ਸੱਟ ਲੱਗੀ ਆ, ਮਾਰ ਕੇ ਗਏ, ਕਹਿੰਦੇ MLR ਨਹੀਂ ਅਸੀਂ ਦੇ ਸਕਦੇ, ਅਸੀਂ ਇਹ ਨਹੀਂ ਕਰ ਸਕਦੇ। ਇਹ ਹਾਲ ਨੇ ਨਾ ਸਰਕਾਰੀ ਹਸਪੀਟਲਾਂ, ਫੇਰ ਵੀ ਮਤਲਬ ਆਪਣੇ ਇਹਨਾਂ ਦਾ ਅਲੱਗ ਐਟੀਟਿਊਡ ਹੈ।
ਹੂੰ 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 ਤੁਹਾਨੂੰ ਪ੍ਰਸ਼ਾਸਨ ਤੋਂ ਕੋਈ ਮੰਗ ਕਰਦੇ ਹੋ? ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ।
ਅਸੀਂ ਇੱਕੋ ਹੀ ਚੀਜ਼ ਕਹਿੰਦੇ ਆ, ਦੇਖੋ ਮੁੰਡਾ ਬਹੁਤ ਜ਼ਿਆਦਾ ਰਿਚ ਨਹੀਂ ਹੈਗਾ, ਠੀਕ ਨਹੀਂ, ਫੈਮਿਲੀ ਉਹਦੀ ਕੋਈ ਇੰਨਾ ਬੈਕਗ੍ਰਾਉਂਡ ਸਪੋਰਟ ਨਹੀਂ ਆ, ਅਨਮੈਰਿਡ ਹੈ।
ਹੂੰ
ਵੀ ਇਹੀ ਆ, ਇਹਨੂੰ ਇਨਸਾਫ ਮਿਲ ਜਾਵੇ, ਇਹਦਾ ਇਲਾਜ ਹੋ ਜਾਵੇ ਤੇ ਆਪਣੀ ਨਾਰਮਲ ਪੋਜੀਸ਼ਨ 'ਚ ਵਾਪਸ ਆ ਜਾਵੇ, ਜਿੰਨਾ ਕੋਈ ਕੰਮ ਕਾਰ ਕਰਕੇ ਆਪਣਾ ਘਰ ਪਰਿਵਾਰ ਪਾਲ ਸਕੇ।
ਸਰ, ਕਿਸ ਤਰ੍ਹਾਂ ਦੇ ਦਿਓ ਆਏ ਗਏ ਦਿਨਾਂ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ, ਐਡੀ ਵੱਡੀ ਵਾਰਦਾਤ ਨੂੰ ਹਥਿਆਰਾਂ ਟੋਕਿਆਂ ਨਾਲ ਇਸ ਵਿਅਕਤੀ ਨੇ?
ਇਹ ਅੱਜ ਕੋਈ ਤਿੰਨ ਵਾਰੀ ਹਮਲਾ ਕਰਨ ਆਏ ਮੁੰਡੇ ਤੇ ਰਾਤ ਨੂੰ ਇੱਕ ਮੁੰਡਾ ਇਹਨਾਂ ਦੇ ਹੱਥ ਆ ਗਿਆ, ਬਹੁਤ ਬੁਰੀ ਤਰ੍ਹਾਂ ਤੁਹਾਨੂੰ ਦਿਖਾਇਆ ਵੀ ਉਹਦੇ ਕਿੰਨੀਆਂ ਬੁਰੀ ਤਰ੍ਹਾਂ ਸੱਟਾਂ ਮਾਰੀਆਂ।
ਹੂੰ ਹੂੰ ਹੂੰ
ਤੇ ਮੇਰਾ ਖਿਆਲ ਪੰਜ ਵਾਰੀ SHO ਸਾਹਿਬ ਨੂੰ ਫੋਨ ਕਰਤਾ, ਉਹਨਾਂ ਨੇ ਨਹੀਂ ਚੱਕਿਆ।
ਹੂੰ
ADC 1 ਸਾਹਿਬ ਦਾ ਫੋਨ ਨਹੀਂ ਮਿਲ ਰਿਹਾ, ACP ਸਾਹਿਬ ਨੇ ਨਹੀਂ ਚੱਕਿਆ।
ਹੂੰ ਹੂੰ
ਮਤਲਬ ਰੱਬ ਆਸਰੇ ਹੀ ਹੈ ਸਾਰਾ ਕੁਝ।
ਹੂੰ ਸਰ, ਕਿੰਨੇ ਕਦੋਂ ਤਿੰਨ ਵਾਰੀ ਕਿਹਦੇ ਰਾਉਂਡ ਮਾਰ ਗਏ?
ਇਹੀ ਮੁੰਡੇ ਜਿਹੜੇ ਆ, ਜਿਹੜੇ ਸੱਟਾਂ ਮਾਰ ਕੇ ਗਏ, ਦੁਪਹਿਰੇ ਵੀ ਤਿੰਨ ਵਾਰੀ ਆਏ ਆ।
ਕੋਈ ਦੁਸ਼ਮਣੀ ਵਗੈਰਾ ਲੱਗਦੀ ਹੈ ਕੁਛ?
ਕੋਈ ਦੁਸ਼ਮਣੀ ਨਹੀਂ ਹੈ। ਮੁੰਡੇ ਜਾਂ ਉਹਨਾਂ ਨੂੰ ਪੁੱਛਿਆ ਬੱਚਿਆਂ ਨੂੰ, ਉਹ ਕਹਿੰਦੇ ਅਸੀਂ ਇਹਨਾਂ ਨੂੰ ਜਾਣਦੇ ਨਹੀਂ, ਪਤਾ ਨਹੀਂ ਕੀ ਵਜ੍ਹਾ। ਇਹ ਤਾਂ ਹੁਣ ਉਹਨਾਂ ਨੂੰ ਪੁਲਿਸ ਪੁੱਛੂ ਫੜ ਕੇ ਵੀ ਕੀ ਤੁਹਾਡੀ ਰੰਜਿਸ਼ ਆ ਵੀ ਇਹਨਾਂ ਤੋਂ।
ਮੌਕੇ ਤੇ ਪੁਲਿਸ ਨੂੰ ਫੋਨ ਇਤਲਾਹ ਦਿੱਤੀ ਤੁਸੀਂ?
ਬਿਲਕੁਲ ਇਤਲਾਹ ਦਿੱਤੀ। ਇਹ ਤਾਂ ਚੁਟਕਲੇ ਵਾਲੀ ਗੱਲ ਹੈ ਵੀ ਪੁਲਿਸ ਤੋਂ ਪਹਿਲਾਂ ਪ੍ਰੈਸ ਉੱਥੇ ਪਹੁੰਚ ਗਈ।
ਕੀ ਨਾਮ ਤੁਹਾਡਾ?
ਮੇਰਾ ਨਾਮ ਦਿਨੇਸ਼ ਹੈ ਜੀ।
ਦਿਨੇਸ਼ ਜੀ, ਅੱਜ ਕੀ ਹੋਇਆ ਸੀਗਾ?
ਕੁਛ ਨਹੀਂ, ਅਸੀਂ ਏਦਾਂ ਮਹੱਲੇ 'ਚ ਖੜੇ ਸੀਗੇ, ਸਾਡੇ ਮਹੱਲੇ ਹਮਲਾ ਕਰਨ ਆਏ ਉਹ, ਆਪਣੇ ਘਾਟੀ ਵਾਲਮੀਕੀ ਮਹੱਲੇ ਦੀ।
ਕਿਹੜੇ ਮਹੱਲੇ ਦੀ? ਅੱਛਾ, ਹੋਇਆ ਕੀ ਸੀ?
ਕੁਛ ਵੀ ਨਹੀਂ ਹੋਇਆ ਸੀਗਾ ਜੀ, ਏਦਾਂ ਬਸ ਖੜੇ ਸੀ ਅਸੀਂ ਵੀ, ਉਹ ਕਿੰਨੇ 25-30 ਜਣੇ ਆਏ ਸੀਗੇ, ਉਹ ਆ ਕੇ ਮਹੱਲੇ 'ਚ ਹਮਲਾ ਕਰ ਗਏ।
ਅੱਛਾ, ਕੋਈ ਜਾਣ ਪਹਿਚਾਣ ਵਾਲੇ ਆ ਹਮਲਾ ਕਰਨ ਵਾਲੇ?
ਉਹ ਆਈ ਕੋਈ ਜਾਣ ਪਛਾਣ ਵਾਲਾ ਨਹੀਂ ਭਾਜੀ, ਅਣਪਛਾਤੇ ਹੈ ਜੀ।
ਅੱਛਾ, ਤੇ ਹਮਲੇ ਦਾ ਕਾਰਨ ਕੀ?
ਕੁਛ ਵੀ ਨਹੀਂ ਪਤਾ ਸਰ, ਬਸ ਏਦਾਂ ਹੀ ਅਸੀਂ, ਮੈਂ ਤਾਂ ਏਦਾਂ ਹੀ ਬਸ ਨਿਕਲਦਾ ਪਿਆ ਸੀ, ਮੈਨੂੰ ਏਦਾਂ ਹੀ ਆਇਆ, ਉਹ ਏਦਾਂ ਹੀ ਪੈ ਗਏ ਸਾਰੇ ਜਣੇ ਬਸ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਸਾਰੇ ਕੋਲ ਖੰਡੇ ਸੀਗੇ, ਦਾਅ ਸੀਗੇ ਜੀ ਤੇ ਪਿਸਟਲ ਵਗੈਰਾ ਸੀਗੀ ਉਹਨਾਂ ਕੋਲ।
ਅੱਛਾ, ਕੋਈ ਪੁਰਾਣੀ ਦੁਸ਼ਮਣੀ ਤਾਂ ਨਹੀਂ ਕਿਸੇ ਨਾਲ?
ਨਹੀਂ ਸਰ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਤੁਸੀਂ ਕੰਮ ਕੀ ਕਰਦੇ ਹੋ?
ਸਰ, ਮੈਂ ਡਰਾਈਵਰੀ ਕਰਦਾ ਜੀ।
ਡਰਾਈਵਰੀ ਕਰਦੇ ਹੋ।
ਹਾਂਜੀ,
ਤੇ ਹੁਣ ਤੁਹਾਡੇ ਕਿੱਥੇ ਕਿੱਥੇ ਲੱਗੀਆਂ ਨੇ?
ਆ ਸਰ ਤੁਹਾਡੇ ਸਾਹਮਣੇ ਹੀ ਹੈ ਜੀ।
ਇਹ ਸਾਰੇ?
ਹਾਂ,
ਅੱਛਾ, 20 ਦੇ ਕਰੀਬ ਟਾਂਕੇ ਲੱਗੇ ਆ।
ਜ਼ਿਆਦਾ ਹੀ ਲੱਗੇ ਜੀ।
ਕਿਤੇ ਨਾ ਕਿਤੇ ਪੁਲਿਸ ਜਿਹੜੀ ਆ ਆਪਣੀਆਂ ਅੱਖਾਂ ਜਿਹੜੀ ਹੈ ਬੰਦ ਕਰਕੇ ਬੈਠੀ ਹੈ। ਤੇ ਬਿਲਕੁਲ ਜਿੱਦਾਂ ਤੁਸੀਂ ਸੁਣਿਆ ਕਿ ਇਸ ਵਿਅਕਤੀਗਤ ਕੋਲੋਂ ਕਿ SHO ਨੂੰ ਵੀ ਜਿਹੜਾ ਕੀ ਹੈ ਪੰਜ ਵਾਰੀ ਸੁਨੇਹਾ ਫੋਨ ਕਰਤੇ ਤੇ ਬਿਲਕੁਲ ਵੀ ਜਿਹੜਾ ਕੀ ਹੈ ਫੋਨ ਜਿਹੜਾ ਕੀ ਹੈ ਨਹੀਂ ਚੱਕਿਆ ਗਿਆ, ਤੇ ਪੁਲਿਸ ਨੂੰ ਜਿਹੜੀ ਇਤਲਾਹ ਦੇਣ ਦੀ ਕੋਸ਼ਿਸ਼ ਕੀਤੀ ਪਰ ਪੁਲਿਸ ਜਿਹੜੀ ਕੀ ਹੈ ਮੌਕੇ ਤੇ ਨਹੀਂ ਪਹੁੰਚ ਪਾਈ। ਤੇ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਉਸ ਦੋਸ਼ੀਆਂ ਨੂੰ ਕਿੱਦਾਂ ਕਾਬੂ ਕਰਦੀ ਹੈ ਤੇ ਕਿੰਨੀ ਕੁ ਜਲਦੀ ਹੈ ਕਾਰਵਾਈ ਕਰਦੀ ਹੈ ਉਨ ਦੋਸ਼ੀਆਂ ਤੇ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।